ਹੈਲੋ, ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਪਰਮਜੀਤ ਕੌਰ, ਪੰਜਾਬ ਪਟਿਆਲਾ ਤੋਂ। ਅੱਜ ਦੀ ਸਾਡੀ ਕਹਾਣੀ ਹੈ ਜੀ ਕਰਜੇ ਦੀਆਂ ਜੰਜੀਰਾਂ ਤੋਂ ਆਜ਼ਾਦੀ। ਇਹ ਕਹਾਣੀ ਹੈ ਜੀ ਗੁਰਪ੍ਰੀਤ ਨਾਮ ਦੇ ਲੜਕੇ ਦੀ। ਗੁਰਪ੍ਰੀਤ ਇੱਕ ਸਧਾਰਨ ਕਿਸਾਨ ਸੀ। ਪਿੰਡ ਦੇ ਪੁਰਖੀ ਬਾਗਾਂ ਵਿੱਚ ਉਹ ਆਪਣੇ ਪਿਤਾ ਦਾਦਿਆਂ ਦੀਆਂ ਮਿੱਟੀ ਨੂੰ ਆਪਣੇ ਹੱਥੀਂ ਸਵਾਰਦਾ, ਪਰ ਕਿਸਮਤ ਨੇ ਉਸ ਨਾਲ ਠੱਗੀ ਮਾਰੀ। ਪਿਛਲੇ 3 ਸਾਲਾਂ ਵਿੱਚ ਮੀਂਹ ਨਾ ਪੈਣ ਕਰਕੇ ਫਸਲਾਂ ਬਰਬਾਦ ਹੋ ਗਈਆਂ। ਕਰਜ਼ਾ ਲੈ ਲੈ ਕੇ ਉਹ ਜ਼ਰੂਰਤਾਂ ਪੂਰੀਆਂ ਕਰਨ ਲੱਗਾ, ਪਰ ਉਸ ਨੂੰ ਹੁਣ ਘਰ ਦਾ ਗੁਜ਼ਾਰਾ ਚਲਾਉਣਾ ਵੀ ਮੁਸ਼ਕਿਲ ਹੋ ਗਿਆ। ਬੈਂਕ ਦੇ ਨੋਟਿਸ ਤੇ ਕਰਜ਼ਦਾਰਾਂ ਦੀਆਂ ਤਾਅਨੇਬਾਜ਼ੀਆਂ ਨੇ ਘਰ ਪਰਿਵਾਰ ਵਾਲੇ ਵੀ ਗੁਰਪ੍ਰੀਤ ਨੂੰ ਨੀਚਾ ਵਿਖਾਉਣ ਲੱਗ ਗਏ ਸਨ ਤੇ ਘਰ ਦੇ ਜੀਅ ਵੀ ਹਮੇਸ਼ਾ ਗੁਰਪ੍ਰੀਤ ਨਾਲ ਨਿਰਾਸ਼ ਰਹਿਣ ਲੱਗ ਗਏ ਸਨ। ਇਸ ਸਭ ਹਾਲਾਤ ਨੂੰ ਬਰਦਾਸ਼ਤ ਕਰਦਾ ਹੋਇਆ ਗੁਰਪ੍ਰੀਤ ਬਹੁਤ ਪਰੇਸ਼ਾਨ ਹੋ ਗਿਆ ਸੀ ਤੇ ਉਸ ਦੀ ਜ਼ਿੰਦਗੀ ਬਹੁਤ ਮੁਸ਼ਕਿਲ ਬਣ ਗਈ ਸੀ। ਮਾਂ ਹਮੇਸ਼ਾ ਰੋਂਦੀ ਰਹਿੰਦੀ, ਪਿਤਾ ਸੋਚੀਂ ਪਿਆ ਆਪਣੇ ਹੱਥ ਮਲਦਾ ਰਹਿੰਦਾ। ਪਿੰਡ ਦੇ ਲੋਕ ਵੀ ਹੁਣ ਉਸ ਨੂੰ ਹੌਸਲੇ ਦੀ ਬਜਾਏ ਚੁੱਭਦੀਆਂ ਗੱਲਾਂ ਕਰਨ ਲੱਗ ਗਏ ਸਨ। ਇੱਕ ਦਿਨ ਗੁਰਪ੍ਰੀਤ ਸਭ ਤੋਂ ਤੰਗ ਆ ਕੇ ਆਪਣੀ ਕਿਸਮਤ ਨੂੰ ਕੋਸਦਾ ਹੋਇਆ ਆਪਣੀ ਖੇਤੀਬਾੜੀ ਦੀ ਜ਼ਮੀਨ ਵੇਚਣ ਬਾਰੇ ਸੋਚਣ ਲੱਗਾ, ਤਾਂ ਜੋ ਕਰਜ਼ਾ ਚੁਕਾ ਸਕੇ। ਪਰ ਉਸ ਦੀ ਮਾਂ ਨੇ ਉਸ ਨੂੰ ਦਿਲਾਸਾ ਦਿੰਦੇ ਹੋਏ ਕਿਹਾ, "ਪੁੱਤ, ਜ਼ਮੀਨ ਵੇਚਣ ਨਾਲ ਨਹੀਂ, ਸਹੀ ਰਸਤਾ ਲੱਭਣ ਨਾਲ ਜ਼ਿੰਦਗੀ ਬਦਲੇਗੀ।" ਤਾਂ ਮਾਂ ਦੀ ਇਹ ਗੱਲ ਗੁਰਪ੍ਰੀਤ ਦੇ ਦਿਲ ਵਿੱਚ ਬੈਠ ਗਈ। ਉਸ ਰਾਤ ਗੁਰਪ੍ਰੀਤ ਨੇ ਸੋਚਿਆ ਕਿ ਜੇ ਉਸਦੇ ਪੁਰਖੇ ਇਸੀ ਜ਼ਮੀਨ ਤੇ ਖੇਤੀ ਕਰਦੇ ਮਸ਼ਹੂਰ ਹੋਏ ਸਨ, ਤਾਂ ਉਹ ਵੀ ਕਰ ਸਕਦਾ ਹੈ। ਤਾਂ ਗੁਰਪ੍ਰੀਤ ਨੇ ਨਵੀਆਂ ਤਕਨੀਕਾਂ ਬਾਰੇ ਪੜ੍ਹਨਾ ਸ਼ੁਰੂ ਕਰ ਦਿੱਤਾ। ਆਰਗੈਨਿਕ ਫਾਰਮਿੰਗ ਬਾਰੇ ਜਾਣਕਾਰੀ ਲੈਣੀ ਸ਼ੁਰੂ ਕੀਤੀ। ਇੱਕ ਦਿਨ ਉਹ ਨੇੜਲੇ ਸ਼ਹਿਰ ਚੰਡੀਗੜ੍ਹ ਗਿਆ, ਜਿੱਥੇ ਕਿਸੇ ਨਵੀਂ ਖੇਤੀ ਮਾਡਲ ਬਾਰੇ ਸੈਮੀਨਾਰ ਹੋ ਰਿਹਾ ਸੀ। ਉੱਥੇ ਹੀ ਗੁਰਪ੍ਰੀਤ ਨੂੰ ਇੱਕ ਆਈਡੀਆ ਆਇਆ, ਸਿੱਧੀ ਗ੍ਰਾਹਕ ਨੂੰ ਤਾਜ਼ਾ ਜੈਵਿਕ ਫਸਲ ਵੇਚਣ ਦਾ। ਉਸਨੇ ਆਹਿਸਤਾ-ਆਹਿਸਤਾ ਆਪਣੇ ਖੇਤਾਂ ਵਿੱਚ ਬਦਲਾਵ ਲਿਆਉਣੇ ਸ਼ੁਰੂ ਕਰ ਦਿੱਤੇ। ਉਸਨੇ ਘੱਟ ਪਾਣੀ, ਵੱਧ ਉਤਪਾਦਨ ਵਾਲੀਆਂ ਤਕਨੀਕਾਂ ਲਿਆਉਂਦੀਆਂ, ਆਨਲਾਈਨ ਮਾਰਕੀਟਿੰਗ ਸਿੱਖੀ ਤੇ ਸ਼ਹਿਰ ਵਿੱਚ ਆਪਣੀ ਖੁਦ ਦੀ ਦੁਕਾਨ ਖੋਲ੍ਹੀ, ਜਿੱਥੇ ਉਸਦੀ ਜੈਵਿਕ ਖੇਤੀ ਦੇ ਉਤਪਾਦਨ ਵਿਕਣ ਲੱਗੇ ਤੇ ਕੁਝ ਸਾਲਾਂ ਵਿੱਚ ਗੁਰਪ੍ਰੀਤ ਦਾ ਸਾਰਾ ਕਰਜ਼ਾ ਖਤਮ ਹੋ ਗਿਆ। ਪਿੰਡ ਦੇ ਲੋਕ ਜੋ ਪਹਿਲਾਂ ਉਸ ਉੱਤੇ ਹੱਸਦੇ ਸਨ, ਉਸ ਨੂੰ ਨੀਚਾ ਵਿਖਾਉਂਦੇ ਸਨ, ਹੁਣ ਉਸ ਤੋਂ ਹੀ ਸਿੱਖਣ ਆਉਂਦੇ। ਬੈਂਕਾਂ ਵਾਲੇ ਜੋ ਉਸ ਨੂੰ ਨੋਟਿਸ ਭੇਜਦੇ ਸਨ, ਹੁਣ ਉਸ ਨੂੰ ਮਾਡਰਨ ਕਿਸਾਨ ਕਹਿੰਦੇ। ਤੇ ਇੱਕ ਦਿਨ ਉਹ ਦਿਨ ਵੀ ਆ ਗਿਆ ਜਦ ਗੁਰਪ੍ਰੀਤ ਨੇ ਬਹੁਤ ਸਾਰੇ ਹੋਰ ਕਰਜ਼ਦਾਰ ਕਿਸਾਨਾਂ ਦੀ ਮਦਦ ਲਈ ਇੱਕ ਕੋਆਪਰੇਟਿਵ ਸੁਸਾਇਟੀ ਬਣਾਈ।
ਹੁਣ ਉਹ ਨਾ ਸਿਰਫ ਆਪਣੇ ਪਰਿਵਾਰ ਪਰ ਹੋਰ ਪਿੰਡਾਂ ਦੀ ਵੀ ਮਦਦ ਕਰ ਰਿਹਾ ਸੀ। ਤੇ ਇਸ ਤਰ੍ਹਾਂ ਹੀ ਗੁਰਪ੍ਰੀਤ ਨੇ ਹਿੰਮਤ ਨਾ ਹਾਰਦੇ ਹੋਏ ਕਰਜ਼ੇ ਤੋਂ ਮੁਕਤ ਹੋਣ ਦਾ ਰਸਤਾ ਵੀ ਲੱਭ ਲਿਆ ਤੇ ਆਪਣਾ ਭਵਿੱਖ ਵੀ ਸਵਾਰ ਲਿਆ ਤੇ ਸਮਾਜ ਵਿੱਚ ਆਪਣੀ ਨਵੀਂ ਪਹਿਚਾਣ ਤੇ ਨਾਮ ਵੀ ਕਮਾ ਲਿਆ। ਹਾਂਜੀ, ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਕਰਜ਼ਾ ਤੁਹਾਡੀ ਜ਼ਿੰਦਗੀ ਨੂੰ ਖਤਮ ਨਹੀਂ ਕਰ ਸਕਦਾ ਜਦ ਤੱਕ ਤੁਸੀਂ ਆਪਣੀ ਹਿੰਮਤ ਨਹੀਂ ਹਾਰਦੇ। ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਮੁਸ਼ਕਿਲਾਂ, ਪਰੇਸ਼ਾਨੀਆਂ ਆਉਂਦੀਆਂ ਨੇ ਤਾਂ ਉਹਨਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਿਆ ਕਰੋ, ਆਪਣੀ ਹਿੰਮਤ ਖਤਮ ਕਰਕੇ ਨਾ ਬੈਠ ਜਾਇਆ ਕਰੋ। ਜਿਸ ਤਰ੍ਹਾਂ ਗੁਰਪ੍ਰੀਤ ਦੀ ਜ਼ਿੰਦਗੀ ਇਹ ਸਬੂਤ ਬਣੀ ਕਿ ਜੇ ਆਦਮੀ ਠੀਕ ਸੋਚੇ, ਨਵੀਆਂ ਤਕਨੀਕਾਂ ਅਪਣਾਵੇ ਅਤੇ ਹੌਸਲਾ ਨਾ ਹਾਰੇ ਤਾਂ ਉਹ ਦੁਬਾਰਾ ਉੱਚਾ ਉੱਠ ਸਕਦਾ ਹੈ। ਹਾਂਜੀ, ਇਸ ਤਰ੍ਹਾਂ ਦੀਆਂ ਹੀ ਮੋਟੀਵੇਸ਼ਨਲ ਕਹਾਣੀਆਂ ਸੁਣਨ ਦੇ ਲਈ ਆਪਣੇ ਚੈਨਲ speed story 286 ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ ਨਾ ਭੁੱਲਿਓ। ਤੇ ਚੱਲਦੇ ਹਾਂ ਜੀ ਹੁਣ ਆਪਣੇ ਨੈਕਸਟ ਰਾਊਂਡ ਵੱਲ, ਪ੍ਰਸ਼ਨ ਉੱਤਰ ਰਾਊਂਡ। ਹਾਂਜੀ, ਮਾਂ ਬੋਲੀ ਪੰਜਾਬੀ ਭਾਸ਼ਾ ਦੇ ਵਿੱਚੋਂ ਤੁਹਾਨੂੰ ਇੱਕ ਪ੍ਰਸ਼ਨ ਪੁੱਛਾਂਗੇ ਜਿਸ ਦਾ ਜਵਾਬ ਤੁਸੀਂ ਕਮੈਂਟ ਕਰਕੇ ਦੇਣਾ ਹੈ ਜੀ। ਤੇ ਅੱਜ ਦਾ ਸਾਡਾ ਪ੍ਰਸ਼ਨ ਹੈ ਜੀ, ਖਾਲਸਾ ਪੰਥ। ਹਾਂਜੀ, ਖਾਲਸਾ ਪੰਥ ਦੀ ਜਿਹੜੀ ਸਥਾਪਨਾ ਹੈ ਸਾਲ ਦੇ ਕਿਹੜੇ ਮਹੀਨੇ ਵਿੱਚ ਹੋਈ ਸੀ? ਜੋ ਵੀ ਸਭ ਤੋਂ ਫਾਸਟ ਤੇ ਬਿਲਕੁਲ ਸਹੀ ਜਵਾਬ ਦੇਵੇਗਾ ਉਸ ਦੇ ਨਾਮ ਅਸੀਂ ਨੈਕਸਟ ਵੀਡੀਓ ਦੇ ਵਿੱਚ ਅਨਾਉਂਸ ਕਰਾਂਗੇ। ਤੇ ਹੁਣ ਸਮਾਂ ਹੈ ਜੀ ਸਾਡੇ ਅੱਜ ਦੇ ਵਿਨਰਸ ਦੇ ਨਾਮ ਅਨਾਉਂਸ ਕਰਨ ਦਾ, ਜਿਨ੍ਹਾਂ ਨੇ ਪਿਛਲੀ ਵੀਡੀਓ ਵਿੱਚ ਪੁੱਛੇ ਗਏ ਪ੍ਰਸ਼ਨ ਦਾ ਬਿਲਕੁਲ ਸਹੀ ਜਵਾਬ ਦਿੱਤਾ ਹੈ। ਹਾਂਜੀ, ਪ੍ਰਸ਼ਨ ਸੀ ਜੀ, ਗਲਾਫ ਕਿਸ ਨੂੰ ਕਿਹਾ ਜਾਂਦਾ ਹੈ? ਇਸ ਦਾ ਬਿਲਕੁਲ ਸਹੀ ਜਵਾਬ ਦੇਣ ਵਾਲੇ ਹਨ ਜੀ ਅਕਲਜੀਤ ਕੌਰ ਜੀ ਤੇ ਲਖਵਿੰਦਰ ਕੌਰ ਜੀ। ਹਾਂਜੀ, ਗਲਾਫ ਹਰਜਾਈ ਦੇ ਉੱਪਰਲੇ ਕਵਰ ਨੂੰ ਕਿਹਾ ਜਾਂਦਾ ਹੈ। ਹਾਂਜੀ, ਅਕਲਜੀਤ ਕੌਰ ਜੀ ਤੇ ਲਖਵਿੰਦਰ ਕੌਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਅੱਜ ਦੇ ਵਿਨਰਸ ਬਣਨ ਦੇ ਲਈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮਾਂ ਬੋਲੀ ਪੰਜਾਬੀ ਭਾਸ਼ਾ ਦੇ ਨਾਲ ਜੁੜੇ ਰਹਿਣ ਦੇ ਲਈ। ਇਸ ਤਰ੍ਹਾਂ ਦੀਆਂ ਹੀ ਮਜ਼ੇਦਾਰ ਮੋਟੀਵੇਸ਼ਨਲ ਹਾਰਟ ਟੱਚਿੰਗ ਕਹਾਣੀਆਂ ਸੁਣਨ ਦੇ ਲਈ ਆਪਣੇ ਚੈਨਲ speed story 286 ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਫੇਰ ਨੈਕਸਟ ਵੀਕ ਸੈਟਰਡੇ ਸੰਡੇ। ਧੰਨਵਾਦ, ਰੱਬ ਰਾਖਾ।